ਯੂਨੀਅਨ ਰਾਜੇਵਾਲ ਜਿੰਦਾਬਾਦ। ਭਾਰਤੀ ਕਿਸਾਨ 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 ਯੂਨੀਅਨ ਰਾਜੇਵਾਲ ਜਿੰਦਾਬਾਦ। ਔਰ ਜੋ ਕਿਸਾਨਾਂ ਦੇ ਨਾਲ ਧੋਖਾ ਹੋ ਰਿਹਾ, ਸਾਡੇ ਨਾਲ ਖੜ ਕੇ ਸਰਕਾਰ ਦੇ ਵਿੱਚ ਜਾ ਕੇ ਹੋਕਾ ਦੇਵੋ ਔਰ ਸਰਕਾਰ ਨੂੰ ਜਗਾਵੋ ਕਿ ਇਹ ਸਰਕਾਰ ਸੁੱਤੀ ਪਈ ਆ ਔਰ ਸੁੱਤੀਆਂ ਦੋਵੇਂ ਸਰਕਾਰਾਂ ਪਈਆਂ ਆ ਔਰ ਦੋ ਕਿਸੇ ਵੀ ਕੋਈ ਵੀ ਗਰੀਬ ਦੀ, ਕੋਈ ਵੀ ਜ਼ਿਮੀਂਦਾਰ ਦੀ ਬਾਂਹ ਫੜਨ ਨੂੰ ਤਿਆਰ ਨਹੀਂ। ਅਸੀਂ ਆ ਇਹੀ ਕਹਿਣ ਆਏ ਆ, ਬੀਬੀ ਜੀ, ਤੁਸੀਂ ਸਰਕਾਰ ਦੇ ਅਦਾਰੇ ਹੋ, ਤੁਸੀਂ ਸਾਡੇ ਨਾਲ ਰਲ ਕੇ ਇਸ ਮਸਲੇ ਨੂੰ ਹੱਲ ਕਰਾਓ। ਜੇ ਮਸਲਾ ਹੱਲ ਨਾ ਹੋਇਆ ਤਾਂ ਅਸੀਂ ਐਸਐਮਕੇ ਔਰ ਜਿਹੜੀਆਂ ਸਾਡੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਜਿਹਨੇ ਸਭ ਤੋਂ ਪਹਿਲਾਂ ਸਟੈਪ ਲਿਆ, ਅਸੀਂ ਜੋ ਹੋਵੇਗਾ ਉਹੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਡੇ ਭਾ ਅੱਜ ਇਕੱਤਰ ਹੋ ਕੇ ਆਪਣੇ ਹਲਕੇ ਦੇ ਵਿਧਾਇਕਾ ਸ਼੍ਰੀਮਤੀ ਸੰਤੋਸ਼ ਕਟਾਰੀਆ ਜੀ ਨੂੰ ਇੱਕ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਦੇਣ ਆਏ ਆ। ਉਹਦੇ ਵਿੱਚ ਜੋ ਸਾਡੀ ਧੀਆਂ ਪੁੱਤਾਂ ਵਾਂਗੂ ਪਾਲੀ ਫਸਲ ਜੋ ਅੱਜ ਮੰਡੀਆਂ ਦੇ ਵਿੱਚ ਰੁਲ ਰਹੀ ਹੈ ਜਾਂ ਸਾਡੇ ਖੇਤਾਂ ਦੇ ਵਿੱਚ ਖੜੀ ਹੈ, ਉਸ ਦਾ ਮੁੱਖ ਕਾਰਨ ਇਹੀ ਹੈ ਵੀ ਜਿਹੜੇ ਮੰਡੀਆਂ ਦੇ ਵਿੱਚ ਜੋ ਪੁਰਾਣਾ ਸਟਾਕ ਪਿਆ ਸੀ ਉਹਨਾਂ ਦੇ ਗੋਦਾਮਾਂ ਵਿੱਚ, ਉਹ ਹਲੇ ਤੱਕ ਨਹੀਂ ਚੱਕਿਆ ਗਿਆ। ਜੇਕਰ ਪੁਰਾਣਾ ਸਟਾਕ ਨਹੀਂ ਚੱਕਿਆ ਗਿਆ ਤਾਂ ਨਵਾਂ ਸਟਾਕ ਕਿੱਥੋਂ ਉਹ ਇਹ ਉਹਨੂੰ ਸਾਂਭਣਗੇ ਜਾਂ ਕਿੱਥੋਂ ਉਹਦੀ ਭਰਤੀ ਕਰਾਉਣਗੇ, ਕਿੱਥੋਂ ਬਾਰਦਾਨਾ ਭੇਜਣਗੇ, ਜਾਂ ਜਿਹੜੇ ਕਿਸਾਨ ਸਾਡੇ ਭਰਾ ਆ ਉਹਨਾਂ ਦਾ ਦੇਣ ਲੈਣ ਕਿੱਥੋਂ ਚੱਲੂਗਾ ਤੇ ਨਵੀਂ ਫਸਲ ਗਾਂਹ ਹਾੜੀ ਦੀ ਸੌ- ਬੀਜਣੀ ਹੈ, ਉਹ ਕਿੱਦਾਂ ਬਿਜਾਈ ਸ਼ੁਰੂ ਕਰਨਗੇ, ਜੋ ਲੈਣ ਦੇਣਾ ਉਹਨਾਂ ਦਾ ਕਿੱਥੋਂ ਚੱਲੂਗਾ? ਸੋ ਅਸੀਂ ਤਾਂ ਇਹੀ ਬੇਨਤੀ ਕਰਨ ਆਏ ਆ ਐਮਐਲਏ ਸਾਹਿਬ ਕੋਲ ਵੀ ਤੁਸੀਂ ਸਾਡੇ ਵੱਲੋਂ ਜਾ ਕੇ ਮੁੱਖ ਮੰਤਰੀ ਸਾਹਿਬ ਨਾਲ ਇੱਕ ਮੀਟਿੰਗ ਕਰੋ, ਇੱਕ ਉਹਨਾਂ ਕੋਲੋਂ ਫੈਸਲਾ ਕਰਾਓ ਵੀ ਜੋ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਦੇ ਆਪਸ ਵਿੱਚ ਮਤਭੇਦ ਆ, ਉਹਨਾਂ ਨੂੰ ਪਿੱਛੇ ਰੱਖ ਕੇ ਕਿਸਾਨਾਂ ਦੀ ਪਹਿਲ ਦੇ ਆਧਾਰ ਤੇ ਇਹ ਜਿਹੜੀ ਗੱਲਬਾਤ ਆ ਝੋਨੇ ਦੀ, ਇਹ ਸੀਜ਼ਨ ਦੀ, ਇਹਨੂੰ ਪਹਿਲਾਂ ਨੇਪਰੇ ਚਾੜ੍ਹਿਆ ਜਾਵੇ, ਕਿਸਾਨਾਂ ਦੀ ਬਣਦੀ ਅਦਾਇਗੀ ਉਹਨਾਂ ਨੂੰ ਛੇਤੀ ਤੋਂ ਛੇਤੀ ਦਿੱਤੀ ਜਾਵੇ, ਜਿਸ ਨਾਲ ਕਿਸਾਨ ਆਪਣੀ ਅਗਲੀ ਫਸਲ ਵੀ ਬੀਜਣ ਲਈ, ਹਾੜੀ ਬੀਜਣ ਲਈ ਤਿਆਰ ਹੋ ਸਕਣ ਤਾਂ ਜੋ ਉਹਨਾਂ ਦਾ ਲੈਣਾ ਦੇਣਾ ਉਹ ਪਿਛਲਾ ਕਲੀਅਰ ਹੋ ਜਾਵੇ। ਅਗਰ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਇਸ ਤਰ੍ਹਾਂ ਨਹੀਂ ਕਰਦੀ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਕਿਸਾਨੀ ਸੰਘਰਸ਼ ਮੌਕੇ ਸਾਰਾ ਪੰਜਾਬ ਉੱਠ ਕੇ ਦਿੱਲੀ ਦੀਆਂ ਬਰੂਹਾਂ ਤੇ ਪਹੁੰਚ ਗਿਆ ਸੀ, ਸੋ ਮਜਬੂਰਨ ਸਾਨੂੰ ਫਿਰ ਤੋਂ ਉਹੀ ਕੰਮ ਦੁਹਰਾਉਣਾ ਨਾ ਪਵੇ। ਇਸ ਲਈ ਸਾਡੀ ਬੇਨਤੀ ਨੂੰ ਮੰਨਦੇ ਹੋਏ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਅਪੀਲ ਆ ਕਿ ਜੋ ਸਾਡੇ ਕਿਸਾਨਾਂ ਦੀਆਂ ਮੰਗਾਂ ਛੇਤੀ ਤੋਂ ਛੇਤੀ ਪੂਰੀਆਂ ਕੀਤੀਆਂ ਜਾਣ। ਸਾਡੇ ਝੋਨੇ ਦੀ ਜੋ ਭਰਾਈ ਆ ਜਾਂ ਪੁਰਾਣੇ ਗੋਦਾਮਾਂ ਦੇ ਵਿੱਚ ਜੋ ਮਾਲ ਪਿਆ ਹੈ ਪੁਰਾਣਾ, ਉਹਨੂੰ ਚੱਕ ਕੇ ਉਹਨਾਂ ਨੂੰ ਖਾਲੀ ਕੀਤਾ ਜਾਵੇ ਤੇ ਨਵੀਂ ਭਰਤੀ ਸ਼ੁਰੂ ਕਰਾਈ ਜਾਵੇ। ਉਹ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਉਸ ਤੋਂ ਬਾਅਦ ਅਸੀਂ ਤਾਂ ਇਹੀ ਤੁਹਾਨੂੰ ਕਹਿਣਾ ਕਿ ਹੜਤਾਲ ਨੂੰ ਖਤਮ ਕਰਕੇ
ਠੀਕ ਹੈ।
ਔਰ ਜ਼ਿਮੀਂਦਾਰਾਂ ਦਾ ਜਿਹੜਾ ਝੋਨਾ ਆ, ਉਹਨੂੰ ਬਕਾਇਆ ਜਾਵੇ।
ਠੀਕ ਹੈ, ਠੀਕ।
ਦੂਜੀ ਗੱਲ ਇਹ ਹੈ ਕਿ ਸਭ ਨੂੰ ਪਤਾ ਹੀ ਹੈ ਕਿ ਜੋ ਸੈਂਟਰ ਸਰਕਾਰ ਆ, ਉਹ ਤੁਹਾਡੇ ਪ੍ਰਤੀ ਉਹ ਵੀ ਕੋਈ ਇੰਨੀ ਅੱਛੀ ਨਹੀਂ।
ਹੂੰ।
ਤੇ ਇਹ ਹੈ ਕਿ ਅਸੀਂ ਇਹ ਵੀ ਜੇ ਦੋਵੇਂ ਸਰਕਾਰਾਂ ਦਾ ਤਾਂ ਕੁਛ ਨਹੀਂ ਜਾਣਾ ਕਿ ਅਸੀਂ ਜ਼ਿਮੀਂਦਾਰ ਨਾ ਉਹਦੇ ਵਿੱਚ ਰਗੜੇ ਜਾਈਏ।
ਠੀਕ ਹੈ।
ਉਹ ਗੱਲ ਅੱਜ ਤੱਕ ਅੱਗੇ ਵੀ ਗੋਦਾਮ ਸਾਰੇ ਭਰੇ ਪਏ ਆ, ਤੁਹਾਨੂੰ ਵੀ ਪਤਾ ਰੱਖਣ ਨੂੰ ਕੋਈ ਜਗ੍ਹਾ ਨਹੀਂ ਤੇ ਬਾਹਰ ਝੋਨਾ ਆ, ਉਹ ਲੱਗ ਨਹੀਂ ਸਕਦਾ। ਪਰ ਅਸੀਂ ਤੁਹਾਨੂੰ ਇਹੀ ਬੇਨਤੀ ਭੈਣ ਦੇ ਜ਼ਰੀਏ ਕਰਨ ਆਏ ਆ, ਅਸੀਂ ਜ਼ਿਮੀਂਦਾਰ ਲੋਕ ਆ, ਸਾਨੂੰ ਬਚਾ ਲਓ।
ਨਹੀਂ ਨਹੀਂ, ਕੋਈ ਗੱਲ।
ਜੇ ਦੇਖੋ, ਜੇ ਅਸੀਂ ਬਚੇ ਤਾਂ ਤੁਸੀਂ ਬਚੋਗੇ, ਤਾਂ ਉੱਪਰ ਸਰਕਾਰ ਬਚੂਗੀ।
ਹਾਂ ਹਾਂ,
ਅੱਜ ਅਸੀਂ ਤੁਹਾਡੇ ਕੋਲ ਆਏ ਆ, ਕੱਲ ਨੂੰ ਅਸੀਂ ਉਹਨਾਂ ਕੋਲ ਵੀ ਜਾਵਾਂਗੇ ਜੇ ਕੰਮ ਇਸ ਤਰ੍ਹਾਂ ਨਾ ਹੋਇਆ।
ਠੀਕ ਹੈ।
ਪਰ ਅਸੀਂ ਤੁਹਾਨੂੰ ਇਹੀ ਹੁਣ ਬੇਨਤੀ ਕਰਨ ਆਏ ਆ ਕਿ ਜ਼ਿਮੀਂਦਾਰ ਵੀਰ ਆ, ਇਹ ਤੁਹਾਡੇ ਆ, ਇਹ ਆਂਦੇ ਤਾਂ ਅੰਦਾਤੇ ਆ ਕਿ ਤੁਸੀਂ ਸਾਡੀ ਫਰਿਆਦ ਸੀਐਮ ਕੋਲ ਲੈ ਕੇ ਜਾਓ, ਉਹ ਗਾਹਾਂ ਲੈ ਕੇ ਜਾਓ।
ਬਿਲਕੁਲ ਜੀ, ਬਿਲਕੁਲ।
ਇਹ ਸਾਡੀ ਇੱਕ ਤੁਹਾਡੇ ਵੱਲੋਂ ਬੇਨਤੀ ਆ ਕਿ ਇਹਨੂੰ ਇਹਨੂੰ ਸਿਰੇ ਚੜਾਇਓ।
ਬਿਲਕੁਲ।
ਆਪਾਂ ਫੈਕਟਰੀ ਨੂੰ ਮਿਲੇ ਸੀ,
ਹਾਂਜੀ।
ਹਾਂਜੀ, ਹਾਂ ਹਾਂ।
ਵਿਕਾਸ ਗਰਗ ਨੂੰ ਮਤਲਬ ਸੈਲਰ ਵਾਲੇ ਸਾਰੇ ਬੁਲਾਏ ਸੀ ਪੰਜਾਬ ਦੇ, ਪਨੀਤ ਪਨੀਤ ਗੋਇਲ ਜੀ ਨੂੰ ਮਿਲੇ ਸੀ।
ਸੈਲਰ ਵਾਲੇ। ਲਿਆਓ ਜੀ।